ਗੁਰੂ ਅਰਜਨ ਦੇਵ ਮਹਾਰਾਜ ਚੌਂਕੜਾ ਮਾਰ ਕੇ ਤਪਦੀ ਲੋਅ ਤੇ ਬਹਿ ਗਏ। ਤਪਦੀ ਰੇਤ ਸੀਸ ਵਿੱਚ ਪੈਣ ਲੱਗੀ। ਪਾਤਸ਼ਾਹ ਨੇਤਰ ਬੰਦ ਕਰਕੇ ਗਾ ਰਹੇ ਸਨ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਕੋਈ ਤਪਾ ਨਹੀਂ ਸਕਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਉੱਤੇ ਜਲਾਦ ਕੋਲ ਖੜ ਕੇ ਕੜਛੇ ਭਰ ਭਰ ਰੇਤ ਪਾਉਂਦਾ ਰਿਹਾ। ਇੱਕ ਘਟਨਾ ਘਟੀ, ਰੇਤ ਪਾਉਣ ਵਾਲਾ ਗੁਰਦਿੱਤਾ ਭੜਪੁੰਜਾ ਜਲਾਦ ਰੇਤਾ ਪਾਉਂਦਿਆਂ ਪਾਉਂਦਿਆਂ ਅੱਖਾਂ ਭਰ ਕੇ ਰੋਣ ਲੱਗ ਪਿਆ, ਹੱਥ ਵਿੱਚੋਂ ਕੜਛਾ ਛੁੱਟ ਗਿਆ। ਸਾਹਮਣੇ ਖੜੇ ਚੰਦੂ ਮੁਰਤਜ਼ਾ ਖਾਨ ਨੇ ਕਿਹਾ, ਓਏ ਜਲਾਦਾ ਭੜਪੁੰਜਿਆ, ਕੜਛਾ ਕਿਉਂ ਸੁੱਟ ਦਿੱਤਾ? ਕੜਛਾ ਚੁੱਕ, ਗੁਰੂ ਅਰਜਨ ਦੇਵ ਮਹਾਰਾਜ ਤੇ ਰੇਤ ਪਾਈ ਚੱਲ, ਜਿੰਨੀ ਦੇਰ ਅਸੀਂ ਨਹੀਂ ਕਹਿੰਦੇ ਉਨੀ ਦੇਰ ਰੁਕਣਾ ਨਹੀਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਅੱਖਾਂ ਖੋਲੀਆਂ, ਵੇਖਿਆ ਜਲਾਦ ਸਾਹਮਣੇ ਖਲੋਤਾ ਰੋਂਦਾ ਹੈ। ਸਤਿਗੁਰਾਂ ਪਿਆਰ ਨਾਲ ਕਿਹਾ, ਬੇਟਾ ਤੂੰ ਤੇ ਜਲਾਦ ਹੈ, ਤੂੰ ਕਿਵੇਂ ਰੋ ਪਿਆ, ਤੂੰ ਕਿਉਂ ਰੋ ਰਿਹਾ? ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ ਇਹਨਾਂ ਹੱਥਾਂ ਨਾਲ ਸੈਂਕੜੇ ਬੰਦੇ ਮੌਤ ਦੇ ਘਾਟ ਉਤਾਰੇ ਨੇ, ਅੱਜ ਤੱਕ ਮੇਰੇ ਹੱਥ ਨਹੀਂ ਕੰਬੇ, ਪਰ ਸਤਿਗੁਰੂ ਅੱਜ ਤੁਸੀਂ ਤੱਤੀ ਤਵੀ ਤੇ ਬੈਠੇ ਹੋ, ਮੈਂ ਤੱਤੀ ਰੇਤ ਤੁਹਾਡੇ ਸੀਸ ਵਿੱਚ ਪਾਉਣਾ, ਪਤਾ ਨਹੀਂ ਕਿਉਂ ਤੁਹਾਡੇ ਦਰਸ਼ਨ ਕਰਕੇ ਮਨ ਨੂੰ ਠੰਡਕ ਜਿਹੀ ਮਿਲ ਰਹੀ ਹੈ।